ਹਾਂਜੀ ਵੀਰੇ, ਆਪਣੇ ਕੋਲ ਜਗਜੀਤ ਦਾ ਰੀਪਰ ਆ, 2012 ਮਾਡਲ ਤੇ 56 ਇੰਚੀ ਡਰਮ ਆ ਇਹਦਾ, ਬਹੁਤ ਸਾਫ ਸੁਥਰਾ, ਬਹੁਤ ਕੰਮ ਹੋਇਆ ਹੋਇਆ, ਜਿਵੇਂ ਰੀਲੀ ਦੇ ਪੈਪ ਜਾਂ ਗੈਰ ਡਰਮ ਜਾਂ ਲਪੇਟ, ਝਰਨਾ ਝੁਰਨਾ, ਬਹੁਤ ਵਧੀਆ ਕੰਡੀਸ਼ਨ ਦਾ ਗਾ, ਬਹੁਤ ਹੀ ਛੋਟੇ ਮੁੱਲ ਦਾ। ਇਹਦਾ ਮੁੱਲ ਸਾਰਾ ਲੱਖ ਰੁਪਈਆ ਗਾ। ਤੇ ਜੇ ਕਿਸੇ ਸੱਜਣ ਵੀਰ ਨੇ ਜਗਜੀਤ ਦੀ 12 ਮਾਡਲ 'ਚ ਆਪਾਂ ਤੋਂ ਹੋਰ ਲੈਣਾ ਹੋਵੇ, ਉਹ ਆਪਾਂ 75,000 ਦਾ ਵੀ ਦੇ ਦਾਂਗੇ। ਤੇ ਇਹਦੇ ਨਾਲ ਹੀ ਵੀਰੇ ਆਪਣੇ ਕੋਲ 14 ਮਾਡਲ ਆ ਦਸ਼ਮੇਸ਼ ਵਾਲਿਆਂ ਦਾ, ਇਹ ਵੀ ਰੀਪਰ ਫੁੱਲ ਸਾਫ ਆ। ਵੀਰ ਮਿੱਤਰ ਨੇ ਕਿਸੇ ਨੇ ਆਪਦੀ ਤੂੜੀ ਬਣਾਉਣ ਨੂੰ ਦੋ ਜਣਿਆਂ ਨੇ ਰਲ ਕੇ ਲੈਣਾ, ਇਹ ਵੀ ਬਹੁਤ ਵਧੀਆ ਰੀਪਰ ਆ। ਇਹ ਵੀ ਆਪਾਂ 1,05,000 ਦਾ ਦੇ ਦਾਂਗੇ। ਇਹ ਵੀ 56 ਇੰਚੀ ਡਰਮ ਆ, ਕੋਈ ਇਹਦਾ ਕੰਮ ਨਹੀਂ ਹੁੰਦਾ ਰਿਪੇਅਰ ਦਾ, ਖਾਲੀ ਬਲੇਡ ਬਦਲ ਕੇ ਚਲਾਉਣ ਦੇ ਆ। ਲਪੇਟ ਦਾ, ਝਰਨੇ ਦਾ, ਗੈਰ ਡਰਮ ਦਾ ਸਾਰਾ ਸਾਫ ਸੁਥਰਾ। ਆਲੇ ਦੁਆਲੇ ਵੀਰੇ ਦਿਖਾ ਦੇ ਸਮਾਰ ਕੇ, ਕੈਮਰਾ ਮਾਰ ਕੇ, ਪੂਰਾ ਸਾਫ ਸੁਥਰਾ ਰੀਪਰ ਆ, ਸੋਹਣੀ ਕੰਡੀਸ਼ਨ ਦਾ। ਇੰਨੇ ਮਾਡਲ ਦਾ ਰੀਪਰ ਇੰਨਾ ਸਾਫ ਸੁਥਰਾ ਨਹੀਂ, ਬਿਨਾਂ ਟਾਂਕੇ ਟੱਲੇ ਤੋਂ। ਬਹੁਤ ਹੀ ਵਧੀਆ ਰੀਪਰ ਆ। ਜਿਹੜੇ ਮਿੱਤਰ ਬੇਲੀ ਨੇ ਕਿਸੇ ਨੇ ਲੈਣਾ ਤੇ ਆਪਣਾ ਨੰਬਰ ਹੈਗਾ 7973371168। ਪਿੰਡ ਆਪਣਾ ਹੈਗਾ ਦੁਲਮਾ ਕਲਾਂ, ਜਿੱਥੇ ਕੇਐਸ ਬਣਦੀ ਆ ਮਲੇਰਕੋਟਲੇ। ਰੀਪਰ ਆਪਣੇ ਕੋਲ ਹੋਰ ਵੀ ਹੁੰਦੇ ਨੇ, ਕਿਸੇ ਮਿੱਤਰ ਬੇਲੀ ਨੇ ਆਪਣੇ ਨੂੰ ਲੈਣੇ ਹੋਏ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰਿਓ। ਤੇ ਆਪਣੇ ਕੋਲ 10 ਮਾਡਲ ਵਿਸਾਲ ਵੀ ਵਿਕਾਊ ਆ, ਕੰਪੈਨ ਆ 10 ਮਾਡਲ, ਬਹੁਤ ਵਧੀਆ, ਹਰਿਆਣਾ ਨੰਬਰ। ਤੇ ਉਹ ਆਪਾਂ 10 ਮਾਡਲ ਕੰਪੈਨ ਸਾਰੀ 7 ਲੱਖ ਦੀ ਦੇ ਦਾਂਗੇ, ਜੇ ਮਿੱਤਰ ਨੇ ਕਿਸੇ ਨੇ ਲੈਣੀ ਹੋਈ ਆਪਣੇ।
ਨੰਬਰ ਦੁਬਾਰੇ ਬੋਲ ਦਿਓ ਬਾਈ ਆਪਣਾ।
ਹਾਂਜੀ ਹਾਂ, ਨੰਬਰ ਆਪਣਾ ਹੈਗਾ 7973371168 ਜੀ। ਹੋਰ ਧੰਨਵਾਦ ਵੀਰ ਜੀ।